ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਘਰੇਲੂ ਮੱਝ ਦਿਖਾਉਣੀ ਹੈ, ਇਹ ਸੇਲ ਆ, ਰੇਟ ਡਿਟੇਲ ਬਾਈ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਅਵਤਾਰ ਸਿੰਘ ਜੀ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਨੜਿਨਵੇਂ ਇੱਕ ਸੌ ਸਤਵੰਜਾ ਜ਼ੀਰੋ ਚੁਰੰਜਾ ਸਤਵੰਜਾ।
ਦੁਬਾਰਾ ਇੱਕ ਵਾਰ ਫੇਰ ਬੋਲਿਓ।
ਨੜਿਨਵੇਂ ਇੱਕ ਸੌ ਸਤਵੰਜਾ ਜ਼ੀਰੋ ਚੁਰੰਜਾ ਸਤਵੰਜਾ।
ਜਿਹੜੇ ਆਪਾਂ ਮੱਝ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਹੈ ਜੀ?
ਸੂਆ ਦੂਸਰਾ ਜੀ।
ਦੂਜਾ ਸੂਆ ਸੂਰੀ ਆ।
ਹਾਂਜੀ।
ਕਿੰਨੇ ਟਾਈਮ ਤੋਂ ਆਪਣੇ ਕੋਲੇ ਆ?
ਇਹ ਮੇਰੇ ਕੋਲ ਮੈਂ ਕੱਟੀ ਲਿਆਂਦੀ ਸੀਗੀ ਇਹ।
ਅੱਛਾ, ਛੋਟੀ ਕੱਟੀ ਲੈ ਕੇ ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ।
ਹਾਂਜੀ, ਇੱਕ ਸੂਆ ਪੀ ਲਿਆ, ਉਹ ਕੱਟੀ ਜਾਂਦੀ ਸਾਹਮਣੇ।
ਅੱਛਾ, ਪਿਛਲੇ ਸੂਏ ਦੀ ਪਹਿਲੇ ਸੂਏ ਦੀ ਕੱਟੀ ਵੀ ਆਪਣੇ ਕੋਲ ਖੜੀ ਆ।
ਹਾਂਜੀ
ਠੀਕ ਆ, ਕਹਿੰਦਾ ਭਾ ਬੱਚੇ ਵੀ ਚੰਗੇ ਹੀ ਪਾਉਂਦੀ ਆ ਹਨਾ ਜੀ।
ਹਾਂਜੀ।
ਤੇ ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ?
ਇਹ ਜੀ ਅੱਜ ਪੂਰੇ ਹੋ ਗਏ, ਦੇਖੋ ਹੁਣ ਉੱਪਰ ਦੋ ਦਿਨ ਲੈਂਦੇ, ਚਾਰ ਦਿਨ, ਕਿੰਨੇ ਦਿਨ ਲੈ ਜਾਂਦੀ ਹੈ।
ਠੀਕ ਆ, ਦਿਨ ਲਗਭਗ ਇਹਦੇ ਪੂਰੇ ਹੀ ਆ।
ਪੂਰੇ ਹੋ ਗਏ ਜੀ ਅੱਜ।
ਟੀਕਾ ਇਸ ਵਾਰ ਕਿਹੜਾ ਲੱਗਿਆ?
ਠੀਕ ਹੈ, ਇਹਦੇ ਕੋਹੇ ਨੂਰ ਦਾ ਲੱਗਿਆ ਹੋਇਆ ਹੈਗਾ।
ਅੱਛਾ, ਐਲ ਡੀ ਐਫ ਦਾ ਕੋਹੀਨੂਰ ਦੇ ਸੀਮਨ ਤੋਂ ਗੱਭਣਾ।
ਹਾਂਜੀ।
ਪਹਿਲੇ ਸੂਏ ਆਪਾਂ ਦੁੱਧ ਕਿੰਨਾ ਚੋਲਿਆ ਜੀ ਇਹਦਾ?
ਅਠਾਰਾਂ ਲੀਟਰ ਜੀ, ਅਠਾਰਾਂ, ਸਾਢੇ ਅਠਾਰਾਂ, ਸਤਾਰਾਂ, ਸਾਢੇ ਸਤਾਰਾਂ, ਬਸ ਇਸ ਤਰ੍ਹਾਂ।
ਅੱਛਾ, ਸਤਾਰਾਂ ਕਿਲੋ ਦੁੱਧ ਬਹੁਤ ਹੋ ਜਾਂਦਾ ਚੋਇਆ ਜਮਾ।
ਹਾਂਜੀ, ਵੀਹ ਤੋਂ ਐਤਕੀ ਵੀਹ ਦੀ ਗਾਰੰਟੀ ਹੈ ਆਪਣੀ।
ਅੱਛਾ, ਕਹਿਣ ਦਾ ਭਾਵ ਆਪਣਾ ਮਨ ਕਹਿੰਦਾ ਐਤਕੀ ਵੀਹ ਦੇ ਨੇੜੇ ਜਾਊਗੀ
ਵੀਹ ਤੋਂ ਵੀਹ ਤੋਂ ਉੱਪਰ ਜਾਊਗੀ, ਨੇੜੇ ਨਹੀਂ, ਉੱਪਰ ਜਾਊ ਵੀਹ ਤੋਂ।
ਜੀ। ਚੋਣ ਚਬਾ ਦੀ ਕਿਵੇਂ ਆ?
ਜਮਾ ਓਕੇ ਜੀ।
ਮੁੱਲ ਕੀ ਰੱਖਿਆ ਇਹਦਾ?
ਮੁੱਲ ਫੋਨ ਤੇ ਹੀ ਕਰਾਂਗੇ, ਬਾਕੀ ਬਸ ਇੰਨਾ ਕੁ ਆ ਵੀ ਦੋ ਤੋਂ ਥੱਲੇ ਵਾਲਾ ਫੋਨ ਨਾ ਕਰੇ ਆਪਾਂ ਨੂੰ।
ਤੋਰ ਫਿਰ ਬਾਹਰ ਨੂੰ। ਠੀਕ ਹੈ, ਦੋ ਤੋਂ ਬਾਹਰ ਹੀ ਆ।
ਹਾਂਜੀ।
ਸੋ ਵੀਰੋ ਦੋ ਲੱਖ ਤੋਂ ਬਾਹਰ ਮੱਝ ਦਾ ਰੇਟ ਹੈਗਾ। ਤੇ ਬਾਕੀ ਲੇਵਾ ਵਗੈਰਾ ਦੇਖੋ, ਪਲੀ ਪੁਲੀ ਵੀ। ਸੋ ਥਣ ਲੇਵਾ ਦੇਖਿਆ ਸੋਹਣਾ ਸਾਫ ਸੁਥਰਾ। ਤੇ ਕੋਹੇਨੂਰ ਐਲ ਡੀ ਐਫ ਵਾਲੇ ਸੀਮਨ ਤੋਂ ਹੈਗੀ ਆ ਇਹ ਗੱਭਣ। ਤੇ ਦੂਸਰਾ ਸੂਆ ਮਾਲਕ ਦੱਸਦੇ ਕਿ ਸੂੰਦੀ ਪਈ ਆ। ਤੇ ਬਾਕੀ ਬਾਡੀ ਬਣਤਰ ਯਾਰ ਬੈਕ ਸਾਈਡ ਤੋਂ ਚੌੜੀ ਚੂੜੀ ਬਿਲਕੁਲ, ਕਹਿੰਦਾ ਵਾ ਬਲੈਰੋ ਚ ਜਾਣ ਵਾਲੀ ਇਕੱਲੀ। ਤੇ ਸਤਾਰਾਂ ਕਿਲੋ ਦੁੱਧ ਪਲੂਣ ਦਾ ਦੱਸਦੇ ਆ। ਸੋ ਵੀਰੋ ਸਿੰਗ ਮੂੰਹ ਮੱਥਾ ਸੋਹਣਾ ਸਾਫ ਸੁਥਰਾ। ਤੇ ਬਾਕੀ ਯਾਰ ਵਜਨ ਵਜੂਦ ਚੌੜੀ ਚੂੜੀ ਰਾਜੀ ਪਲੀ ਵੀ ਬਹੁਤ ਜ਼ਿਆਦਾ ਹੈ ਨਾ। ਤੇ ਬੱਚਾ ਵੀ ਇਹਦੀ ਕੱਟੀ ਵੀ ਯਾਰ ਕਹਿੰਦਾ ਬਾ ਚੰਗੀ ਹੋਈ ਆ ਫਿਰ ਹਨਾ।
ਆਹ ਪਹਿਲੇ ਸੂਏ ਦੀ ਹੈ ਜੀ।
ਠੀਕ ਆ, ਪਹਿਲੇ ਸੂਏ ਦੀ ਕੱਟੀ ਹੁਣ ਆਪਾਂ ਘਰੇ ਰੱਖ ਲੈਣੀ ਆ ਤੇ ਮੱਝ ਆਪਾਂ ਸੇਲ ਕਰ ਦੇਣੀ ਆ।
ਹਾਂਜੀ।
ਸੋ ਦੋ ਲੱਖ ਤੋਂ ਬਾਹਰ ਇਹਦਾ ਰੇਟ ਹੈਗਾ। ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ। ਤੇ ਬਾਕੀ ਬਾਡੀ ਬਣਤਰ ਵਗੈਰਾ ਦੇਖੋ ਯਾਰ ਮੈਂ ਇਹਦੀ ਚੰਗੀ, ਦੂਜਾ ਸੂਆ ਸੂਰੀ ਆ। ਤੇ ਬਾਕੀ ਥਣ ਹਵਾਨਾ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ। ਥਣ ਦੇਖੋ ਚਾਰੇ ਨਿਖਣਵੇਂ ਸੋਹਣੇ ਸਾਫ ਸੁਥਰੇ। ਤੇ ਬਾਕੀ ਚੋਣ ਚਬਾਈ ਤੇ ਕਹਿੰਦਾ ਵਾ ਕੋਈ ਭੂਰ ਸਰਲਾ।
ਜਮਾ ਓਕੇ ਨਾ ਮਹਾਂਪੁਰ ਆਪਣੀ ਜਮਾ ਪੌਂਡੇ ਵਰਗੀ ਧਾਰਾ।
ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਇਹਨੇ?
ਇਹਨੇ ਸਾਢੇ ਸੱਤ ਮਹੀਨੇ ਗਾਈਆਂ ਵਾਂਗੂ।
ਠੀਕ ਹੈ, ਠੀਕ ਹੈ,
ਮੱਝ ਵਾਲਾ ਤਾਂ ਕੰਮ ਹੀ ਨਹੀਂ ਰਿਹਾ ਜੀ, ਉਹ ਵੀ ਉਦੋਂ ਵਿਆਹ ਚੱਲ ਗਏ ਸੀਗੇ, ਉਦੋਂ ਇੱਕ ਡੰਗ ਪੈ ਗਈ ਬਸ।
ਠੀਕ ਹੈ, ਵੀ ਦੋ ਢਾਈ ਮਹੀਨੇ ਦਾ ਗੈਪ ਹੀ ਪਾਇਆ
ਸਾਢੇ ਤਿੰਨ ਮਹੀਨੇ ਦੀ ਗੱਭਣ ਜਦੋਂ ਹੋ ਗਈ ਸੀਗੀ, ਚੈੱਕ ਪਾਸ ਹੋ ਗਈ, ਉਦੋਂ ਉਦੋਂ ਛੱਡੀ, ਉਦੋਂ ਹਟੀ ਉਦੋਂ।
ਜੀ। ਕਹਿਣ ਦਾ ਭਾਵ ਆ ਆਪਾਂ ਮੰਨ ਕੇ ਚੱਲੀਏ ਵੀ ਐਤਕੀ ਅਠਾਰਾਂ ਕਿਲੋ ਦੁੱਧ ਤਾਂ ਸ਼ੋਅਰ ਹੈ ਜਮਾ
ਮੈਂ ਕਹਿੰਦਾ ਵੀਹ ਤੋਂ ਬਾਹਰ ਕੱਢੂ ਯਾਰ, ਬਾਕੀ ਸੇਵਾ ਦੇ ਉੱਪਰ ਆ।
ਜੀ। ਮੋਬਾਈਲ ਨੰਬਰ ਬੋਲੀਏ ਆਪਣਾ।
ਨੜਿਨਵੇਂ ਇੱਕ ਸੌ ਸਤਵੰਜਾ ਜ਼ੀਰੋ ਚੁਰੰਜਾ ਸਤਵੰਜਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।